ਕੱਚੇ ਦੇ ਕੱਚੇ ਹੀ ਰਹਿ ਗਏ ਜੀ।
ਲਾ ਲੈ ਲਾ ਲੈ।
ਅਸੀਂ ਕੱਚੇ ਦੇ ਕੱਚੇ ਰਹਿ ਗਏ। ਹੁਣ ਨਵੀਂ ਰਿਕਰੂਟਮੈਂਟ ਆ ਰਹੀ ਆ, ਸਿੱਧੀ ਪੱਕੀ ਭਰਤੀ ਆ ਰਹੀ ਆ। ਅਸੀਂ ਪੰਦਰਾਂ ਸਾਲਾਂ ਤੋਂ ਆਪਣੀ ਜਾਨ ਜੋਖਮ 'ਚ ਪਾ ਕੇ ਖੜੇ ਆ। ਪੰਦਰਾਂ ਸਾਲਾਂ ਦੀ ਉਮਰ ਚੋਂ ਤੁਸੀਂ ਲਾ ਲਓ,
ਸਰ, ਤੁਹਾਨੂੰ ਵੀ ਤਾਂ ਪਤਾ ਹੀ ਹੈ ਸਰ,
ਸਾਡਾ ਤਾਂ ਨਾਲੇ ਹੀ ਲੱਗਾ ਸੀ।
ਅਠਾਰਾਂ ਸਾਲ ਦੀ ਉਮਰ 'ਚ ਲੱਗੀ, ਅੱਜ ਤੀਹ ਸਾਲ ਦੀ ਉਮਰ ਸਾਡੀ, ਕਿਸੇ ਦੀ ਪੈਂਤੀ ਦੀ, ਕਿਸੇ ਦੀ ਚਾਲੀ ਸਾਲ ਦੀ ਹੋ ਗਈ ਆ, ਹਨਾ ਜੀ।
ਕਿਸੇ ਦੀ ਬਤਾਲੀ ਹੋ ਗਈ ਸਰ ਇਦਾਂ ਹੀ।
ਬੱਚੇ ਨਿੱਕੇ ਨਿੱਕੇ, ਗਿਆਰਾਂ ਹਜ਼ਾਰ ਰੁਪਏ ਸਾਡੀ ਤਨਖਾਹ ਆ, ਜਿਹ 'ਚੋਂ ਸਾਨੂੰ ਸੱਤਰ ਸੱਤਰ ਘੰਟੇ ਵੀ ਜਿੱਥੇ ਇੱਕ ਵਾਰੀ ਚੱਲ ਜੀਦਾ, ਸਾਨੂੰ ਨਹੀਂ ਪਤਾ ਹੁੰਦਾ ਜੀ ਉੱਥੋਂ ਮੁੜ ਕੇ ਆਉਣਾ ਜਾਂ ਨਹੀਂ ਆਉਣਾ। ਹੱਥ 'ਚ ਲੈ ਕੇ ਜਾਈਦੀ ਆਪਣੀ ਜ਼ਿੰਦਗੀ। ਇੱਦਾਂ ਹੀ ਕਿਸੇ ਦੇ ਕੋ ਮੋਢੇ ਟੁੱਟ ਜਾਂਦੇ ਆ, ਕਿਸੇ ਦੀ ਲੱਤ ਟੁੱਟ ਜਾਂਦੀ, ਸਾਨੂੰ ਉਹਦੀ ਵੀ ਕੋਈ ਸਹੂਲਤ ਨਹੀਂ ਹੈਗੀ, ਨਾ ਸਾਨੂੰ ਕੋਈ ਛੁੱਟੀ ਆ। ਸੱਤਰ ਸੱਤਰ ਘੰਟੇ ਵੀ ਅੱਜ ਬਿਲਡਿੰਗ ਪੱਕੀ ਹੋ ਰਹੀ ਹੈ, ਬਹੁਤ ਬਹੁਤ ਵਧਾਈਆਂ, ਪਰ ਅਸੀਂ ਕੱਚੇ ਰਹਿ ਗਏ ਆ ਜੀ। ਅਸੀਂ ਰੋ- ਮਨ ਭਰੇ ਨਾ ਆਏ ਆ, ਜ਼ਿਆਦਾ ਸਾਨੂੰ ਕੱਢ ਹੀ ਦਿੱਤਾ ਜਾਵੇ, ਅਸੀਂ ਇਹੀ ਬੇਨਤੀ ਕਰਨੀ ਆ।
ਫਾਇਰ ਦੇ ਫਾਇਰ ਦੇ, ਠੀਕ ਹੈ। ਨਹੀਂ, ਉਹ ਮੈਂ ਦੱਸਿਆ ਹੈਗਾ ਕਿ ਅਸੀਂ ਅ, ਲੱਗੇ ਹੋਏ ਆ, ਬਹੁਤ ਜਲਦ ਆਪਾਂ ਕੋਈ ਚੰਗੀ ਖਬਰ, ਚੰਗਾ ਨਿਊਜ਼ ਹੈ।
ਸਰ, ਪੰਦਰਾਂ ਸਾਲ ਦੀ ਸਰਵਿਸ ਕੋਈ ਛੋਟੀ ਗੱਲ ਨਹੀਂ ਹੁੰਦੀ।
ਜੀ ਜੀ, ਮੈਨੂੰ ਪਤਾ, ਮੈਨੂੰ ਪਤਾ।
ਪੰਦਰਾਂ ਸਾਲ ਦੀ ਦੇਣ ਆਪਾਂ ਇਸ ਹੁਸ਼ਿਆਰਪੁਰ ਨੂੰ ਦਿੱਤੀ, ਔਰ ਜਿੰਪਾ ਜੀ ਨੇ ਸਾਨੂੰ
ਜੀ ਜੀ, ਹਾਂ ਹਾਂ।
ਸਰ
ਮੌਕੇ ਤੇ ਆ ਕੇ ਵੀ ਦੇਖਿਆ ਕਿਹੋ ਕਿਹੋ ਜਿਹੀਆਂ ਅਸੀਂ ਅੱਗਾਂ ਦੇ ਕਾਬੂ ਪਾਇਆ।
ਹੂੰ, ਹੂੰ। ਨਹੀਂ, ਸਾਨੂੰ ਪਤਾ।
ਸਾਡੇ ਕੋਲ ਪੱਕਾ ਸਟਾਫ ਬਹੁਤ ਘੱਟ ਹੀ ਆ, ਤਕਰੀਬਨ ਜਿਹੜਾ ਕੰਮ ਆ ਉਹ ਕੱਚੇ ਸਟਾਫ ਦੇ ਸਿਰ ਤੇ ਹੀ ਚੱਲਦਾ। ਜੇ ਸਿੱਧੀ ਇਹ ਸਾਰੇ ਬੰਦੇ ਇਹਨਾਂ ਨੇ ਡਿਪਲੋਮੇ ਵੀ ਕੀਤੇ ਹੋਏ ਆ, ਜੇ ਨਵੀਂ ਭਰਤੀ ਆਈ ਵੀ ਆ, ਉਹਨਾਂ ਤੋਂ ਕਿਸੇ ਕੋਲ ਡਿਪਲੋਮਾ ਵੀ ਹੈ ਨਹੀਂ, ਐਕਸਪੀਰੀਅੰਸਡ।
ਸਰ ਸਰ ਟੋਟਲੀ ਅਨਟ੍ਰੇਡ ਬੰਦੇ ਨੇ। ਅਸੀਂ ਇੱਕ ਤਰ੍ਹਾਂ ਟ੍ਰੇਨਿੰਗ ਸੈਂਟਰ ਖੋਲ ਕੇ ਬੈਠੇ ਆ ਉਹਨਾਂ ਲਈ, ਕੱਚੇ ਬੰਦੇ।
ਜੀ ਜੀ।
ਸਰ ਸਰ ਮੇਰੀ ਗੱਲ ਸੁਣੋ, ਬਾਈ ਸੀਟਾਂ ਨੇ ਇੱਥੇ, ਇੱਕੀ ਬੰਦੇ ਆ ਜਾਣੇ, ਸਾਨੂੰ ਕਿਹਦੇ ਪੁੱਛਣਾ ਦੱਸੋ ਸਰ?
ਹੂੰ, ਨਹੀਂ ਨਹੀਂ ਜੀ।
ਨਹੀਂ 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 ਸਰ, ਸਰ ਆਪਾਂ ਮੰਨਦੇ ਆ ਤਿੰਨ ਸਾਲ ਦਾ ਟਾਈਮ ਆ ਉਹਨਾਂ ਦਾ, ਤਿੰਨ ਸਾਲ ਬਾਅਦ ਉਹ ਪੱਕੇ ਹੋਣਗੇ, ਚਾਲੀ ਤੋਂ ਪੰਜਾਹ ਹਜ਼ਾਰ ਤੇ ਚੱਲ ਜਾਣਗੇ ਸੈਲਰੀ ਉਹਨਾਂ ਦੀ, ਤੇ ਸਾਨੂੰ ਕਮੇਟੀ ਕਿੱਥੋਂ ਲੋਡ ਚੱਕੂਗੀ ਸਰ ਸਾਡਾ?
ਹੂੰ ਹੂੰ ਹੂੰ।
ਸਾਨੂੰ ਉਹਨਾਂ ਦੇ ਦੇਖੋ ਸਰ, ਸਰ ਮੈਂ ਇੱਕ ਗੱਲ ਕਲੈਰੀਫਾਈ ਕਰਦਾ,
ਹੁਣ ਦੱਸੋ ਸਾਡੇ ਗਿਆ
ਜੀ।
ਜਿੱਥੇ ਅਸੀਂ ਉਹਨਾਂ ਨਾਲ ਤੀਹ ਨਾਲ ਦਸ ਦੇਣਾ ਤੇ ਸਾਨੂੰ ਵੀਹ ਦਿਓ ਤੇ ਸਾਨੂੰ ਕਰੋ, ਅਸੀਂ ਕਿਉਂ ਨਹੀਂ ਕਰਾਂਗੇ ਸਰ?
ਹੂੰ ਹੂੰ। ਨਹੀਂ, ਕਰਾਂਗੇ
ਅਸੀਂ ਕੰਮ ਕਰਦੇ ਆ।
ਜੀ।
ਮੰਤਰੀ ਸਾਹਿਬ ਖੜੇ, ਮੇਅਰ ਸਾਹਿਬ ਖੜੇ, ਐਮਐਲਏ ਸਾਹਿਬ ਖੜੇ, ਤੁਸੀਂ ਖੜੇ, ਤੁਹਾਡੇ ਪੀਏ ਸਾਹਿਬ ਨੂੰ ਪਤਾ, ਵਰਮਾ ਜੀ ਖੜੇ, ਸਾਰੇ ਕੌਂਸਲਰ ਨੂੰ ਪਤਾ, ਕਦੀ ਵੀ ਪਿੱਠ ਨਹੀਂ ਦਿਖਾਈ ਸਰ ਅਸੀਂ।
ਮੈਨੂੰ ਪਤਾ ਪਤਾ।
ਲੱਤ ਟੁੱਟ ਜਾਵੇ, ਬਾਂਹ ਟੁੱਟ ਜਾਵੇ, ਅਸੀਂ ਕੰਮ ਤੇ ਖੜੇ ਆ।
ਇਸ
ਚੌਵੀ ਘੰਟੇ ਹੋਵੇ, ਅੜਤਾਲੀ ਹੋਵੇ, ਬਹੱਤਰ ਹੋਵੇ, ਸੌ ਹੋਵੇ, ਤੁਸੀਂ ਸਾਨੂੰ ਜਦੋਂ ਮਰਜ਼ੀ ਫੋਨ ਕਰੋ ਨਾ ਕਰੋ, ਅਸੀਂ ਡਿਊਟੀ ਤੇ ਬੈਠੇ ਹਾਂ।
ਜੀ।
ਕੋਈ ਤਿਉਹਾਰ ਘਰ ਨਹੀਂ ਦੇਖਿਆ, ਕੋਈ ਨਿਆਣੇ ਨਹੀਂ ਦੇਖੀਦੇ ਸਰ, ਕੋਈ ਜੀਣਾ ਮਰਾ ਨਹੀਂ ਦੇਖੀਦਾ, ਹਰ ਵੇਲੇ ਡਿਊਟੀ।
ਹੁਣ ਆਨੰਦ
ਸਰ ਸਾਨੂੰ ਤਨਖਾਹ ਕੀ ਹੈ? ਗਿਆਰਾਂ ਹਜ਼ਾਰ ਰੁਪਏ
ਜਿਹਦੇ 'ਚ ਸਾਡਾ ਦੁੱਧ ਦਾ ਖਰਚਾ ਵੀ ਨਹੀਂ ਪੂਰਾ ਹੁੰਦਾ।
ਸਰ। ਅੱਜ ਕੱਲ੍ਹ ਤਾਂ ਲੋਕਾਂ ਦੇ ਘਰ 'ਚ ਗਿਆਰਾਂ ਹਜ਼ਾਰ ਰੁਪਏ। ਸਾਹਿਬ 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 ਅਸੀਂ ਤੁਹਾਡੇ ਨਾਲ ਵੀ ਪੰਜ ਚਾਰ ਪੰਜ ਵਾਰੀ ਵਿਜ਼ਿਟ ਕੀਤਾ, ਤੁਹਾਡੇ ਕੋਲ ਵੀ ਆਪਾਂ ਵਿਜ਼ਿਟ ਕਰਕੇ ਮਿਲ ਕੇ ਆਏ ਹਾਂ ਆਪਾਂ ਤੁਹਾਡੇ ਕੋਲ।
ਜੀ
ਮੰਤਰੀ ਸਾਹਿਬ ਜਦੋਂ ਇਹ ਸੀਗੇ, ਇਹਨਾਂ ਦਾ ਪਤਾ ਹੀ ਨਹੀਂ ਆਪਾਂ ਕਿੰਨੀਆਂ ਕਿੰਨੀ ਕੁ ਵਿਜ਼ਿਟ ਕੀਤੇ ਨੇ ਇਹਨਾਂ ਕੋਲ।
ਜੀ, ਮੈਨੂੰ ਪਤਾ।
ਤੁਹਾਡੇ ਕੋਲ ਵੀ ਆਪਾਂ ਚਾਰ ਪੰਜ ਵਾਰੀ ਕੀਤਾ ਸਰ।
ਸਾਡੇ
ਸਿਰਫ ਸਿਰਫ ਡਿਮਾਂਡ ਸਾਡੀ ਇੰਨੀ ਕੁ ਆ, ਪਾਲਿਸੀ ਕੋਈ ਤਿਆਰ ਕੀਤੀ ਜਾਵੇ ਜਿਹਦੇ ਵਿੱਚ ਦਸ ਸਾਲ ਜਾਂ ਪੰਦਰਾਂ ਸਾਲ ਦਾ ਕੋਈ ਵੇਰਵਾ ਪਾਇਆ ਜਾਵੇ ਤੇ ਸਾਨੂੰ ਇਹਦੇ ਨਾਲ ਐਡਜਸਟ ਕੀਤਾ ਜਾਵੇ।
ਜੀ ਹੂੰ, ਜੀ
ਸਿਰਫ ਅਸੀਂ ਸੋਲਾਂ ਬੰਦੇ ਆ ਸਰ, ਸਿਰਫ ਸੋਲਾਂ।
ਜੀ।
ਸੋਲਾਂ ਸੌ ਨਹੀਂ ਹੈ, ਸੋਲਾਂ ਹਜ਼ਾਰ ਨਹੀਂ ਹੈ, ਸੋਲਾਂ ਲੱਖ ਨਹੀਂ ਹੈ, ਸੋਲਾਂ ਬੰਦੇ ਆ ਸਰ। ਆਹ ਬੇਨਤੀ ਹੱਥ ਜੋੜ ਕੇ, ਇਮਾਰਤ ਤਾਂ ਪੱਕੀ ਹੋ ਗਈ, ਮੁਬਾਰਕਾਂ ਮੁੰਡੇ ਨੇ ਕਹਿਤਾ।
ਨਹੀਂ, ਤੁਹਾਨੂੰ ਵੀ ਕਰਾਂਗੇ।
ਸਰ, ਜਾਂ ਤਾਂ ਸਾਡਾ ਕੋਈ ਹੱਲ ਕਰੋ, ਸਾਨੂੰ ਕੱਢ ਦਿਓ, ਕਢਾ ਦਿਓ ਸਰ ਸਾਨੂੰ।
ਇੱਕ ਇੱਕ ਮਿੰਟ,
ਕੱ- ਆਪਾਂ ਆਹ ਇੱਥੇ ਕਹਿਤਾ ਸਰ।
ਇਹੀ ਇਹੀ ਕਹਿੰਦੇ ਆ
ਇੱਕ ਮਿੰਟ ਸੈਣੀ ਸਾਹਿਬ, ਮੈਂ ਮੈਂ ਤੁਹਾਡਾ ਥੋੜਾ ਵਕੀਲ ਵੀ ਤੁਹਾਡਾ, ਮੈਂ ਘਬਰਾਓ ਮੈਂ ਤੁਹਾਡਾ ਵਕੀਲ ਹਾਂ।
ਨਹੀਂ ਮਹਾਰਾਜ, ਤੁਸੀਂ ਸਾਡੇ ਤੁਸੀਂ ਟੋਟਲ
ਨਹੀਂ ਸਰ,
ਮੈਂ ਮੈਂ ਇੱਕ ਮਿੰਟ ਠਹਿਰ ਜਾਓ।
ਇਹ ਵੀ ਸਾਡੇ ਨੇ, ਇਹ ਵੀ ਸਾਡੇ ਨੇ, ਇਹ ਵੀ ਸਾਡੇ ਨੇ, ਪਰ ਸਰ ਸਾਡੇ ਮਨ 'ਚ ਰੋਸ ਆ ਸਰ।
ਮੈਂ ਇਸ ਦੇਖੋ, ਮੈਂ ਵੀ ਮੈਂ ਸਰਕਾਰ ਦਾ ਪਾਰਟ ਵੀ ਹਾਂ, ਐਮਐਲਏ ਵੀ ਹਾਂ, ਮਿਨਿਸਟਰ ਵੀ ਰਿਹਾ, ਇਹਨਾਂ ਨਾਲ ਮੰਤਰੀ ਜੀ ਨਾਲ ਖੜਾ।
ਜੀ
ਇਹ ਤੁਹਾਡੀ ਡਿਮਾਂਡ ਬਿਲਕੁਲ ਜੈਨੂਅਨ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਬਹੁਤ ਲੰਬਾ ਵੇਟਿੰਗ ਤੁਸੀਂ ਇਹ ਕਰ ਰਹੇ ਆ, ਲੇਕਿਨ ਸਰਕਾਰ ਦੀਆਂ ਇੱਕ ਪਹਿਲਾਂ ਪਾਲਿਸੀਆਂ ਵੀ ਹੁੰਦੀਆਂ। ਉਹਦੇ ਵਿੱਚ ਮੈਂ ਮਾਨਯੋਗ ਮੰਤਰੀ ਜੀ ਨੂੰ ਕਹਿੰਦਾ ਵੀ ਆਪਾਂ ਬੜੇ ਦਰਦੇ ਦਿਲ ਦੇ ਨਾਲ ਸਰ ਇਹਨਾਂ ਦਾ, ਜਦੋਂ ਮੈਂ ਮਿਨਿਸਟਰ ਸੀ, ਮੈਂ ਕੈਬਨਿਟ ਦੇ ਵਿੱਚ ਇਹ ਗੱਲ ਕਹਿਤੀ ਸੀ।
ਜੀ ਜੀ
ਉਦੋਂ ਸਰਦਾਰ ਬਲਕਾਰ ਸਿੰਘ ਜੀ ਲੋਕਲ ਬਾਡੀ ਮੰਤਰੀ ਸੀ, ਮੈਂ ਉਦੋਂ ਵੀ ਇਹ ਗੱਲ ਕਹੀ ਸੀ। ਮੈਂ ਕਿਹਾ ਦੇਖੋ, ਸੋਲਾਂ ਮੁਲਾਜ਼ਮ ਹੈ ਇਹ, ਆਪਾਂ ਨੂੰ ਇਹ ਪੂਰੇ ਪੰਜਾਬ 'ਚ ਬਾਕੀ ਵੀ ਹੋਊਗੇ, ਲੇਕਿਨ ਆਪਾਂ ਨੂੰ ਇਹਨਾਂ ਲਈ ਦਰਦ ਦਿਲ ਰੱਖਣਾ ਚਾਹੀਦਾ। ਔਰ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਵੀ ਜਿੱਦਾਂ ਸਾਡੀ ਫੌਜ ਬਾਰਡਰ ਤੇ ਕੰਮ ਕਰ ਰਹੀ ਹੈ, ਉਹਦੇ ਇਹ ਮੁੰਡੇ ਵੀ ਕੰਮ ਕਰਦੇ ਆ। ਔਰ ਡੈਫੀਨੇਟਲੀ ਹੈ ਵੀ ਇਹਨਾਂ ਦਾ ਜਿਹੜਾ ਗਿਆਰਾਂ ਸਾਲ ਦਾ ਐਕਸਪੀਰੀਅੰਸ ਹੈ, ਉਹਨੂੰ ਮੱਦੇ ਨਜ਼ਰ ਰੱਖ ਕੇ ਦੇਖੋ, ਜਿਹੜੀ ਗੱਲ ਹਕੀਕਤ ਹੈ ਉਹਨੂੰ ਕਹਿ ਦੇਣਾ ਚਾਹੀਦਾ। ਮੈਂ ਤੁਹਾਡੇ ਨਾਲ, ਤੁਸੀਂ ਮੈਨੂੰ ਜਿੱਥੇ ਲੋੜ ਲੋੜ ਪਊਗੀ ਵਿਧਾਨ ਸਭਾ 'ਚ ਔਰ ਤੁਹਾਡੇ ਨਾਲ ਅਸੀਂ ਤੁਹਾਡੇ ਬੇਟਾ ਅੱਛਾ ਫੈਸਲਾ, ਸੈਣੀ ਸਾਹਿਬ ਤੁਸੀਂ ਨਿਸ਼ਚਿੰਤ ਰਹੀਓ, ਆਪਾਂ ਤੁਹਾਡੇ ਨਾਲ ਡਟ ਕੇ ਖੜੇ ਹੈਗੇ ਆ।
ਨਹੀਂ, ਕੋਈ ਜ਼ਰੂਰ ਜ਼ਰੂਰ
ਕੋਈ ਤੁਹਾਨੂੰ ਅਹ, ਮਾਨਯੋਗ ਮੰਤਰੀ ਜੀ ਖੜੇ ਆ, ਇਹਦੇ ਲਈ ਇੱਕ ਅੱਛਾ ਫੈਸਲਾ ਜਿਹੜਾ ਹੈਗਾ ਇਹ ਤੁਹਾਡੀ ਨਾਲ ਸਰਕਾਰ ਦੇ ਅੱਗੇ ਪਜਾ ਕੇ ਉਹਨੂੰ ਚੀਮਾ ਜੀ ਦੇ ਅੱਗੇ ਲੈ ਕੇ ਜਾ ਕੇ ਉਹਦਾ ਇੱਕ ਜਿਹੜਾ ਜੈਨੂਇਨ ਹੱਲ ਆ ਉਹ ਜ਼ਰੂਰ ਕੱਢੋ।
ਕੋਸ਼ਿਸ਼ ਕਰਾਂਗੇ, ਜਿਹੜਾ ਅਗਲਾ ਬਜਟ ਸੈਸ਼ਨ ਹੈ ਉਸ ਤੋਂ ਪਹਿਲਾਂ ਹੀ ਕਰ ਦਾਂਗੇ।
ਸਰ ਰਿਕੁਐਸਟ, ਸਰ ਰਿਕੁਐਸਟ ਹੀ ਹੈ ਸਰ।
ਨਹੀਂ, ਪਤਾ ਸਾਡੇ ਧਿਆਨ 'ਚ ਹੈ, ਮੈਨੂੰ ਪਤਾ।
ਸਰ ਦੇਖੋ ਸਰ, ਸਰ ਗੱਲ ਪਤਾ ਕੀ ਹੈ ਸਰ, ਬੰਦੇ ਆਈ ਜਾ ਰਹੇ ਨੇ, ਉਹ ਨਹੀਂ ਰੁਕ ਰਿਹਾ ਕੰਮ। ਜੇ ਉਹ ਕੰਮ ਨਹੀਂ ਰੁਕੇਗਾ, ਸਾਨੂੰ ਕਿਸੇ ਨੇ ਨਹੀਂ ਪੁੱਛਣਾ ਸਰ।
ਨਹੀਂ, ਤੁਹਾਨੂੰ ਕਿਤੇ ਨਹੀਂ ਜਾਣ ਦਿੰਦੇ, ਤੁਹਾਡਾ ਹੱਲ ਕਰਾਂਗੇ ਕਰਾਂਗੇ ਆਪਾਂ।
ਸਰ ਦੇਖੋ ਸਰ, ਮੇਰੀ ਗੱਲ ਸੁਣੋ, ਪੰਜ ਤੋਂ ਛੇ ਹੋਈ ਤਨਖਾਹ, ਛੇ ਤੋਂ ਅੱਠ ਹੋਈ, ਅੱਠ ਤੋਂ ਦਸ ਹੋ ਗਈ, ਕੱਲ੍ਹ ਨੂੰ ਬਾਰਾਂ ਹੋ ਜੂ, ਅਠਾਈ ਹੋ ਜੂ, ਫਿਰ ਕਿੱਥੇ ਜਾਵਾਂਗੇ?
ਹੂੰ ਹੂੰ
ਫਿਰ ਮਹੀਨਾ ਹੋ ਜੂ। ਸਰ ਇਹ ਸੈਲਰੀ ਇਦਾਂ ਚੇਂਜ ਹੋਣੀ ਹੋਣੀ ਹੈ, ਹੈਰਾਸਮੈਂਟ ਹੋਣੀ ਹੋਣੀ ਹੈ ਸਰ। ਇਹ ਚੀਜ਼ ਦੀ ਜੇ ਚੀਜ਼ ਦਾ ਸਾਨੂੰ ਖਦਸ਼ਾ ਆ, ਉਹ ਸਾਨੂੰ ਰਹਿਣਾ ਹੀ ਹੈ ਸਰ। ਸਾਡੇ ਅੰਦਰ ਅੱਜ ਨਹੀਂ ਪਤਾ ਨਹੀਂ ਸਰਕਾਰ ਬਦਲਣੀ, ਉਹਨੇ ਕੱਢ ਦੇਣਾ, ਉਹਨੇ ਕੱਢ ਦੇਣਾ, ਉਹਨੇ ਕੱਢ ਦੇਣਾ। ਸਰ ਸਾਡੇ ਹਰ ਵੇਲੇ ਹੀ ਇਹੀ ਇਹ ਤਲਵਾਰ ਸਾਡੇ ਸਿਰ ਤੇ ਖੜੀ ਹੈ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਲੱਗਿਆ ਹੋ ਲੱਗਿਆ।
ਕਰ ਦਿਓ ਇਹਨਾਂ ਦਾ ਪਾਰੋ ਤਾਰਾ ਕਰ ਦਿਓ। ਕਰਦੇ।